ਨਮਸਕਾਰ, ਜੈ ਸ਼੍ਰੀ ਰਾਮ। ਮੈਂ ਪ੍ਰਵੀਨ ਡੰਗ, ਅਧਿਅਕਸ਼ ਸ਼੍ਰੀ ਹਿੰਦੂ ਨਿਆਇ ਪੀਠ ਪੰਜਾਬ। ਅੱਜ ਸਮਾਜ ਦੀ ਵਿਅਥਾ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਆਇਆ। ਗਿਲਾ ਕਰਨ ਲੱਗਾ ਅੱਜ ਮੰਦਰ ਕਮੇਟੀਆਂ ਨਾਲ, ਸਰਕਾਰ ਨਾਲ, ਕਿ ਅਸੀਂ ਆਪਣੇ ਸਮਾਜ ਨੂੰ ਪ੍ਰਧਾਨਗੀ ਦੇ ਬਦਲੇ ਵਾਪਸ ਕੀ ਦੇ ਰਹੇ ਹਾਂ। ਅਸੀਂ ਜਿਸਲੇ ਸੜਕਾਂ ਤੇ ਨਿਕਲਦੇ ਹਾਂ, ਦੇਖਦੇ ਹਾਂ ਜਿਹੜੇ ਸੜਕਾਂ ਤੇ ਪਿੱਪਲ ਦੇ ਪੇੜ ਲੱਗੇ ਹੁੰਦੇ ਆ, ਲੋਕ ਜਿਹੜੇ ਸਵਰੂਪ ਨੂੰ ਘਰ 'ਚ ਭਗਵਾਨ ਬਣਾ ਕੇ ਪੂਜਦੇ ਨੇ, ਉੱਥੇ ਆ ਕੇ ਅਰਪਿਤ ਕਰ ਦਿੰਦੇ ਨੇ ਖੰਡਿਤ ਹੋਣ ਤੋਂ ਬਾਅਦ। ਇਹਦੇ 'ਚ ਲੋਕਾਂ ਦੇ ਕਸੂਰ ਘੱਟ ਹੁੰਦਾ। ਹੋਣਾ ਤਾਂ ਇਹ ਚਾਹੀਦਾ ਕਿ ਇਹ ਜਲ ਪ੍ਰਵਾਹ ਹੋਣ ਵਿਧੀਵਤ ਜਾਂ ਅਗਨੀ ਭੇਟ ਹੋਣ, ਜੋ ਸਾਡੀ ਇੱਕ ਸ਼ਾਸਤਰਾਂ ਦੇ ਵੱਲੋਂ ਸੰਮਤ ਵਿਧੀ ਵਿਧਾਨ ਹੈਗਾ। ਪਰ ਉਹ ਵੀ ਕੀ ਕਰਨ, ਜੇ ਜਲ ਪ੍ਰਵਾਹ ਕਰਨ ਜਾਂਦੇ ਆ, ਸਰਕਾਰ ਦੇ ਨੁਮਾਇੰਦੇ ਉੱਥੇ ਉਹਨਾਂ ਨੂੰ ਜਲੀਲ ਕਰਦੇ ਨੇ। ਹੋਣਾ ਤਾਂ ਇਹ ਚਾਹੀਦਾ ਜਿਹੜੀ ਬਹੁਗਿਣਤੀ ਦੀ ਪਰੰਪਰਾਵਾਂ ਨੇ, ਸਰਕਾਰ ਉਹਨਾਂ ਲਈ ਕੋਈ ਵਿਵਸਥਾ ਕਰੇ, ਪਰ ਸਰਕਾਰ ਸਾਡੇ ਬਾਰੇ ਤਾਂ ਸੋਚਦੀ ਹੀ ਨਹੀਂ। ਹੁਣ ਜ਼ਿਆਦਾ ਗਿਲਾ ਮੰਦਰ ਕਮੇਟੀਆਂ ਦੇ ਪ੍ਰਧਾਨਾਂ ਤੋਂ ਹੈ, ਮੰਦਰ ਕਮੇਟੀਆਂ ਦੇ ਮੈਂਬਰਾਂ ਤੋਂ ਹੈ, ਪਦਾਧਿਕਾਰੀਆਂ ਤੋਂ ਹੈ ਵੀ ਤੁਹਾਡੇ ਕੋਲ ਚੁਣਾਵ ਲੜਨ ਲਈ ਸਾਰੇ ਸਾਧਨ ਹੈਗੇ ਨੇ, ਤੁਹਾਡੇ ਕੋਲ ਆਪਣੀ ਵਾਹਵਾਹੀ ਕਰਾਉਣ ਲਈ ਸਾਰੇ ਸਾਧਨ ਨੇ, ਆਪਣੇ ਸਰੋਪੇ ਪਵਾਉਣ ਲਈ ਸਾਧਨ ਨੇ, ਵੱਡੇ ਵੱਡੇ ਧਾਰਮਿਕ ਆਯੋਜਨ ਕਰਾਉਣ ਲਈ ਸਾਧਨ ਨੇ, ਪਰ ਜਿਹੜੇ ਸਮਾਜ ਨੂੰ ਕੁਝ ਦੇਣ ਦੀ ਵਾਰੀ ਆਉਂਦੀ ਹੈ, ਉਦੋਂ ਤੁਸੀਂ ਮੂਕ ਦਰਸ਼ਕ ਬਣ ਜਾਂਦੇ ਹੋ। ਹੋਣਾ ਤੇ ਇਹ ਚਾਹੀਦਾ ਇਲਾਕੇ ਦੇ ਵਿੱਚ ਜਿੱਥੇ ਵੀ ਕੋਈ ਮੰਦਰ ਹੋਵੇ, ਭਾਵੇਂ ਉੱਥੇ ਪੰਡਤ ਜੀ ਸੰਭਾਲਦੇ ਹੋਣ, ਭਾਵੇਂ ਮੰਦਰ ਕਮੇਟੀ ਹੋਵੇ, ਉੱਥੇ ਵਿਵਸਥਾ ਹੋਣੀ ਚਾਹੀਦੀ ਹੈ ਖੰਡੀ ਸਵਰੂਪ ਸਵੀਕਾਰ ਕਰਨ ਦੀ। ਹਫ਼ਤੇ 'ਚ ਇੱਕ ਦਿਨ, ਪੰਦਰਾਂ ਦਿਨ 'ਚ ਜਾਂ ਮਹੀਨੇ 'ਚ ਇੱਕ ਦਿਨ ਐਸਾ ਹੋਣਾ ਚਾਹੀਦਾ ਜਿਹਦੇ 'ਚ ਪੂਰੀ ਮੰਦਰ ਕਮੇਟੀ ਹਾਜ਼ਰ ਹੋਵੇ ਔਰ ਉਸ ਹਵਨ ਕੁੰਡ ਦੇ ਵਿੱਚ ਉਹ ਜਿਹੜੇ ਸਵਰੂਪ ਨੇ ਸਾਡੇ ਦੇਵੀ ਦੇਵਤਿਆਂ ਦੇ, ਉਹਨਾਂ ਨੂੰ ਵਿਧੀਵਤ ਪੂਜਾ ਤੋਂ ਬਾਅਦ ਅਗਨੀ ਭੇਟ ਕੀਤਾ ਜਾਵੇ। ਚਲੋ, ਹਮੇਸ਼ਾ ਤੋਂ ਅਸੀਂ ਗਿਲਾ ਹੀ ਕਰਦੇ ਰਹਿੰਦੇ ਹਾਂ ਮੰਦਰ ਕਮੇਟੀਆਂ ਵਾਲਿਆਂ ਨਾਲ ਤੇ ਇਹਨਾਂ ਦੇ ਜੂੰ ਵੀ ਨਹੀਂ ਰੇਂਗਦੀ। ਹਿੰਦੂ ਨਿਆਇਪੀਠ ਫਿਰ ਇੱਕ ਸਮਾਜ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੀ ਹੈ ਇਸ ਵਿਸ਼ੇ ਦੇ ਉੱਤੇ ਵੀ, ਜਿਹੜਾ ਅਸੀਂ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਗਾਂਧੀ ਨਗਰ ਚੱਲਣੇ ਆ, ਉੱਥੇ ਅਸੀਂ ਇੱਕ ਵੱਡਾ ਹਵਨ ਕੁੰਡ ਬਣਾਵਾਂਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਇੱਕ ਛੋਟੀ ਕੋਈ ਬੈਟਰੀ ਰਿਕਸ਼ਾ ਵੀ ਪਾਵਾਂਗੇ ਜਿਹਦੇ ਉੱਤੇ ਲਿਖਿਆ ਹੋਏਗਾ ਕਿ ਪੂਰੇ ਲੁਧਿਆਣੇ ਦੇ ਵਿੱਚ ਜਿੱਥੇ ਵੀ ਸਾਡੀ ਯਥਾ ਸ਼ਕਤੀ ਸਾਧਨ ਹੋਣਗੇ, ਅਸੀਂ ਕੋਸ਼ਿਸ਼ ਕਰਾਂਗੇ ਉਹ ਜਿਹੜੇ ਸਵਰੂਪ ਲੋਕ ਦੇਣਾ ਚਾਹਣਗੇ, ਅਸੀਂ ਫੇਸਬੁੱਕ ਪੇਜ ਦੇ ਮਾਧਿਅਮ ਨਾਲ ਵਾਰਡ ਦੀ ਦੱਸ ਦਿਆ ਕਰਾਂਗੇ ਅੱਜ ਇਸ ਜਗ੍ਹਾ ਦੇ ਉੱਤੇ ਗੱਡੀ ਜਾ ਰਹੀ ਹੈ, ਲੋਕ ਉੱਥੇ ਅਰਪਿਤ ਕਰ ਪਾਣਗੇ। ਤੇ ਜਿਹੜੀ ਇਹ ਸਮੱਸਿਆ ਹੈ ਜਿਹਦੇ ਨਾਲ ਸਾਡਾ ਸਮਾਜ ਉਦਵੇਲਿਤ ਹੁੰਦਾ, ਉਮੀਦ ਕਰਦੇ ਹਾਂ ਹਿੰਦੂ ਨਿਆਇ ਪੀਠ ਦੇ ਇਸ ਨਿਵੇਕਲੇ ਪ੍ਰਯਾਸ ਨੂੰ ਦੇਖਦੇ ਹੋਏ ਮੰਦਰ ਕਮੇਟੀਆਂ ਵੀ ਅੱਗੇ ਆਉਣਗੀਆਂ, ਆਪਣੇ ਆਪਣੇ ਇਲਾਕੇ ਦੇ ਵਿੱਚ ਇਹ ਜ਼ਿੰਮੇਵਾਰੀ ਸੰਭਾਲਣਗੀਆਂ। ਉਦੋਂ ਤੱਕ ਹਿੰਦੂ ਨਿਆਇ ਪੀਠ ਇਹ ਜ਼ਿੰਮੇਵਾਰੀ ਸੰਭਾਲੇਗੀ। ਤੁਹਾਡਾ ਸਹਿਯੋਗ ਹਮੇਸ਼ਾ ਮਿਲਦਾ ਰਿਹਾ। ਹਨੂਮਾਨ ਚਾਲੀਸਾ ਜੀ ਕਰਾਉਂਦੇ ਹਾਂ, ਹਜ਼ਾਰਾਂ ਲੱਖਾਂ ਬੱਚੇ ਆਉਂਦੇ ਨੇ, ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ। ਦੀਵਾਨ ਟੋਡਰਮਲ ਜੀ ਸੇਵਾ ਰਸੋਈ ਨੂੰ ਚੱਲਦੇ ਤਕਰੀਬਨ ਚਾਰ ਸਾਲ ਹੋ ਗਏ ਆ, ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ। ਇਸ ਪਹਿਲ ਨੂੰ ਵੀ ਉਮੀਦ ਕਰਦੇ ਹਾਂ ਤੁਹਾਡਾ ਵਡਮੁੱਲਾ ਸਹਿਯੋਗ ਮਿਲੇਗਾ। ਜੈ ਸ਼੍ਰੀ ਰਾਮ, ਜੈ ਹਿੰਦ, ਜੈ ਭਾਰਤ।